ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ ਚੈਨਲ Sony Munjal Hayer vlog ਦੇ ਵਿੱਚ। ਅੱਜ ਇੱਕ ਨਵੇਂ ਟੌਪਿਕ ਤੇ ਵੀਡੀਓ ਲੈ ਕੇ ਆਏ ਆ। ਅੱਜ ਆਪਾਂ ਮਲਾਈ ਤੋਂ ਸਿੱਧਾ ਘਿਓ ਬਣਾ ਕੇ ਤੁਹਾਨੂੰ ਦਿਖਾਵਾਂਗੇ। ਕੋਈ ਮੱਖਣ ਨਹੀਂ ਕੱਢਣਾ, ਕੁਛ ਨਹੀਂ, ਟਾਈਮ ਵੇਸਟ ਕਰਨ ਦੀ ਲੋੜ ਨਹੀਂ। ਸਿਰਫ ਤੁਹਾਡਾ 5-7 ਮਿੰਟਾਂ ਦੇ ਵਿੱਚ ਤੁਹਾਡਾ ਜਿਹੜਾ ਇਹ ਘਿਓ ਬਣ ਕੇ ਰੈਡੀ ਹੋ ਜਾਣਾ। ਆਪਾਂ ਕੱਚੇ ਦੁੱਧ ਦੀ ਮਲਾਈ ਲਾਈ ਹੋਈ ਹੈ ਸਾਰੀ, ਕੋਈ ਆਪਣਾ ਪਕਾ ਕੇ ਦੁੱਧ ਦੀ ਮਲਾਈ ਲਾਈ ਹੋਈ। ਕੱਚੇ ਦੁੱਧ ਉੱਤੇ ਜਿਹੜੀ ਕਰੀਮ ਆਉਂਦੀ ਹੁੰਦੀ ਆਪਾਂ ਉਹੀ ਲਾਈ ਹੋਈ ਆ। ਤੇ ਇੱਧਰ ਆਪਾਂ ਤੁਹਾਨੂੰ ਦਿਖਾਉਂਦੇ ਆ, ਇੰਡਕਸ਼ਨ ਤੇ ਆਪਾਂ ਕੜਾਈ ਕਰਤੀ ਗਰਮ ਹੋਣ ਲਈ ਧੋ ਕੇ, ਜਿਹੜਾ ਮਾੜਾ ਮੋਟਾ ਕੜਾਈ ਵਿੱਚ ਪਾਣੀ ਉਹ ਸੁੱਕ ਜੂਗਾ। ਹਾਂਜੀ, ਇੱਧਰ ਆਪਣੀ ਕੜਾਹੀ ਬਿਲਕੁਲ ਗਰਮ ਹੋ ਚੁੱਕੀ ਆ ਤੇ ਹੁਣ ਆਪਾਂ ਇਸ ਦੇ ਵਿੱਚ ਜਿਹੜੀ ਮਲਾਈ ਆ ਉਹ ਪਾਵਾਂਗੇ। ਜਿਹੜੀ ਮਲਾਈ ਆ ਸਵਾਰ ਕੇ ਆਪਾਂ ਇਹਦੇ ਵਿੱਚ ਪਾ ਦਾਂਗੇ ਤੇ ਆਪਣਾ ਬਹੁਤ ਹੀ ਛੇਤੀ ਜਿਹੜਾ ਘਿਓ ਬਣ ਕੇ ਤਿਆਰ ਹੋ ਜਾਣਾ, ਘਰ ਦਾ ਘਿਓ। ਇਹ ਕੱਚੀ ਮਲਾਈ ਆ ਸਾਰੀ, ਮੈਂ ਦੁੱਧ ਤੋਂ, ਅਸੀਂ ਦੁੱਧ ਨੂੰ ਉਬਾਲਦੇ ਨਹੀਂ ਹੈਗੇ, ਇਹ ਕੱਚੇ ਦੁੱਧ ਤੋਂ ਹੀ ਮਲਾਈ ਲਾਉਂਦੇ ਆ, ਕਿਉਂਕਿ ਜਿਹੜਾ ਘਰ ਦਾ ਦੁੱਧ ਹੁੰਦਾ ਬਿਲਕੁਲ ਨਹੀਂ ਖਰਾਬ ਹੁੰਦਾ। ਕਈ ਉਬਾਲ ਲੈਂਦੇ ਪਰ ਆਪਾਂ ਉਬਾਲਦੇ ਨਹੀਂ। ਇਹ ਤਾਂ ਸਿਰਫ ਤੁਹਾਡੇ 5 ਤੇ 7 ਮਿੰਟਾਂ ਦੇ ਵਿੱਚ ਤੁਹਾਡਾ ਘਿਓ ਬਣ ਕੇ ਰੈਡੀ ਹੋ ਜਾਣਾ। ਸਿੱਧਾ ਮਲਾਈ ਤੋਂ ਆਪਾਂ ਘਿਓ ਬਣਾਉਣਾ ਏ। ਕੋਈ ਆਪਾਂ ਪਹਿਲਾਂ ਇਹਦਾ ਮੱਖਣ ਨਹੀਂ ਕੱਢਣਾ ਗਾ, ਲੱਸੀ ਅਲੱਗ ਨਹੀਂ ਕਰਨੀ, ਕੁਛ ਵੀ ਨਹੀਂ ਕਰਨਾ ਗਾ। ਇਸ ਤਰ੍ਹਾਂ ਤੁਸੀਂ ਘਿਓ ਜ਼ਰੂਰ ਬਣਾ ਕੇ ਟਰਾਈ ਕਰਿਓ, ਬਹੁਤ ਹੀ ਛੇਤੀ ਤੇ ਬਹੁਤ ਹੀ ਵਧੀਆ ਘਿਓ ਆਪਣਾ ਬਣ ਕੇ ਤਿਆਰ ਹੁੰਦਾ ਹੈ, ਸ਼ੁੱਧ ਘਰ ਦਾ ਦੇਸੀ ਘਿਓ। ਤੇ ਜੇ ਆਪਾਂ ਹਨਾ, ਤੁਹਾਨੂੰ ਪਤਾ ਹੀ ਹੈ, ਜੇ ਮਲਾਈ ਨਾਲ ਤੇ ਪਹਿਲਾਂ ਰਿੜਕਦੇ ਆ ਉਸਨੂੰ, ਫਿਰ ਆਪਾਂ ਘਿਓ ਕੱਢਦੇ ਹਾਂ, ਬਹੁਤ ਜ਼ਿਆਦਾ ਟਾਈਮ ਲੱਗਦਾ, ਉਹ ਤੇ ਬਹੁਤ ਜ਼ਿਆਦਾ ਟਾਈਮ ਲੱਗਦਾ ਏ ਤੇ ਆਪਣਾ ਟਾਈਮ ਵੀ ਵੇਸਟ ਹੁੰਦਾ। ਇੱਥੇ ਬਿਲਕੁਲ ਆਪਣਾ ਕੋਈ ਟਾਈਮ ਵੇਸਟ ਨਹੀਂ ਹੋਣਾ, ਬਸ 5-7 ਮਿੰਟਾਂ ਦੇ ਵਿੱਚ ਆਪਣਾ ਘਿਓ ਬਣ ਕੇ ਬਿਲਕੁਲ ਤਿਆਰ ਹੋ ਜਾਣਾ। ਇਸ ਤਰ੍ਹਾਂ ਇਹਨੂੰ ਹਿਲਾਈ ਜਾਣਾ। ਤੁਸੀਂ ਚੁੱਲ੍ਹੇ ਤੇ ਵੀ ਇਸ ਨੂੰ ਕਰ ਸਕਦੇ ਹੋ, ਗੈਸ ਤੇ ਵੀ ਬਣਾ ਸਕਦੇ ਹੋ, ਤੇ ਆਪਾਂ ਤਾਂ ਇਹਨੂੰ ਬਸ ਇੰਡਕਸ਼ਨ ਤੇ ਮਿੰਟੋ ਮਿੰਟ ਬਣਾ ਦੇਣਾ, ਘਿਓ ਤਿਆਰ ਕਰਕੇ ਰੱਖ ਦੇਣਾ। ਇਹਨੂੰ ਬਸ ਤੁਸੀਂ ਇਸ ਤਰ੍ਹਾਂ ਹਿਲਾਈ ਜਾਣਾ, ਘਿਓ ਦੇਖੋ ਬਣਦਾ। ਇੱਦਾਂ ਤੁਸੀਂ ਹਿਲਾਈ ਜਾਣਾ ਲਗਾਤਾਰ। ਹਾਂਜੀ, ਜਿਹੜੀ ਮਲਾਈ ਆ ਆਪਣੀ ਗਰਮ ਹੋ ਕੇ ਬਿਲਕੁਲ ਰਿੱਝਣ ਲੱਗ ਗਈ ਆ। ਇੱਦਾਂ ਨੂੰ ਰਝਾਈ ਜਾਣਾ ਤੇ ਘਿਓ ਅਲੱਗ ਹੋ ਜਾਣਾ ਰਿੱਝ ਰਿੱਝ ਕੇ। ਇੱਦਾਂ ਨੂੰ ਰਝਾਈ ਜਾਣਾ 1 ਤੋਂ 2 ਮਿੰਟ।
ਜ਼ਿਆਦਾ ਖੇਚਲ ਕਰਨ ਦੀ ਲੋੜ ਨਹੀਂ ਪੈਂਦੀ, ਬਹੁਤ ਹੀ ਛੇਤੀ ਆਪਣਾ ਸ਼ੁੱਧ ਘਰ ਦਾ ਦੇਸੀ ਘਿਓ ਬਣ ਕੇ ਤਿਆਰ ਹੋ ਜਾਂਦਾ। ਇੱਦਾਂ ਰਝਾਉਣਾ। ਹਾਂਜੀ, ਤੁਸੀਂ ਦੇਖ ਸਕਦੇ ਹੋ ਫਾਈਨਲੀ ਆਪਣਾ ਘਿਓ ਬਣਨਾ ਸਟਾਰਟ ਹੋ ਚੁੱਕਿਆ ਕੜ ਕੜ ਕੇ। ਹਲੇ ਸਿਰਫ ਮਾੜਾ ਮਾੜਾ ਹੀ ਬਣਿਆ, ਨਹੀਂ ਇੱਕਦਮ ਘਿਓ ਨੇ ਬਣ ਜਾਣਾ। ਹਾਂਜੀ, ਦੇਖ ਸਕਦੇ ਹੋ ਫਾਈਨਲੀ ਆਪਣਾ ਜਿਹੜਾ ਘਿਓ ਆ ਬਣ ਕੇ ਬਿਲਕੁਲ ਤਿਆਰ ਹੋ ਚੁੱਕਾ ਹੈ। ਤੁਸੀਂ ਦੇਖ ਸਕਦੇ ਹੋ, ਦੇਖੋ ਘਿਓ ਆਪਣਾ ਬਣ ਕੇ ਬਿਲਕੁਲ ਤਿਆਰ ਹੋ ਚੁੱਕਿਆ। ਆਪਾਂ ਹੁਣ ਇਹਨੂੰ ਕੀ ਕਰਾਂਗੇ, ਪੁਣ ਲਾਂਗੇ ਭਾਂਡੇ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਆਪਣਾ ਘਿਓ 5 ਮਿੰਟਾਂ ਦੇ ਅੰਦਰ ਅੰਦਰ ਆਪਣਾ ਘਿਓ ਬਣ ਕੇ ਤਿਆਰ ਹੋ ਚੁੱਕਿਆ। ਆਪਾਂ ਹੁਣ ਇਸ ਘਿਓ ਨੂੰ ਸਾਰੇ ਨੂੰ ਪੁਣ ਲਾਂਗੇ। ਦੇਖੋ, ਕੋਈ ਆਪਾਂ ਹਨਾ ਵੀ ਜਾਣੀ ਕਿ ਘਿਓ ਨਹੀਂ ਰਿੜਕਿਆ ਗਾ, ਕੁਛ ਨਹੀਂ ਕੀਤਾ, ਸਿਰਫ ਗੈਸ ਤੇ ਮਲਾਈ ਪਾਤੀ ਕੱਚੀ ਤੇ ਆਪਣਾ ਘਿਓ ਬਣ ਕੇ ਬਿਲਕੁਲ ਤਿਆਰ ਆ। ਲਓ ਜੀ, ਛਿੱਦੀਆਂ ਅਲੱਗ ਹੋ ਗਈਆਂ ਤੇ ਘਿਓ ਆਪਣਾ ਅਲੱਗ ਹੋ ਗਿਆ। ਤੇ ਹੁਣ ਆਪਾਂ ਇਹਨੂੰ ਪੁਣਾਂਗੇ ਗਰਮ ਗਰਮ ਨੂੰ ਹੀ। ਇੰਡਕਸ਼ਨ ਕਰ ਦਈਏ ਬੰਦ। ਘਿਓ ਆਪਣਾ ਬਣ ਕੇ ਤਿਆਰ ਆ। ਜੇ ਠੰਡਾ ਹੋ ਗਿਆ ਇੱਥੇ ਐਂ ਜੰਮ ਜਾਣਾ। ਇੱਕ ਆਪਾਂ ਚਾਹ ਪਾਉਣੀ ਤਾਂ ਉਹੀ ਕੌਲਾ ਲੈ ਲੈਣਾ ਜਿਹਦੇ ਵਿੱਚ ਆਪਾਂ ਮਲਾਈ ਕੱਢੀ ਸੀ, ਤੇ ਆਪਾਂ ਹੁਣ ਘਿਓ ਨੂੰ ਕੱਢ ਲਾਂਗੇ, ਅਲੱਗ ਕਰ ਲਾਂਗੇ, ਪੁਣ ਲਾਂਗੇ ਆਪਾਂ। ਹਾਂਜੀ, ਆਪਾਂ ਇਹਦੇ ਵਿੱਚ ਪੁਣ ਲਾਂਗੇ ਕੌਲੇ 'ਚ ਹੀ। ਇੰਡਕਸ਼ਨ ਕਰਤਾ ਬੰਦ। ਹਾਂਜੀ, ਆਪਾਂ ਕੌਲੇ ਉੱਤੇ ਚਾਹ ਪਾਉਣੀ ਰੱਖ ਲਈ ਆ ਤੇ ਇਸ ਤਰ੍ਹਾਂ ਆਪਾਂ ਇਹਨੂੰ ਪੁਣ ਲਾਂਗੇ ਤਾਂ ਕਿ ਬਾਹਰ ਨਾ ਡੁੱਲੇ। ਮੈਨੂੰ ਡਰ ਵੀ ਲੱਗਦਾ ਬਾਹਰ ਨਾ ਡੁੱਲ ਜਾਵੇ। ਹਾਂਜੀ, ਤੁਸੀਂ ਦੇਖ ਸਕਦੇ ਹੋ ਆਪਾਂ ਘਿਓ ਇਹਦੇ ਵਿੱਚ ਛਾਣ ਲਿਆ, ਇੱਧਰ ਥੱਲੇ ਸਾਰਾ ਰਹਿ ਗਿਆ ਛਿੱਦੀਆਂ ਜੀਆਂ, ਤੇ ਇਹ ਵੀ ਆਪਾਂ ਬੇਕਾਰ ਸਮਝ ਕੇ ਨਹੀਂ ਸਿੱਟਣੇ, ਇਹਦੀ ਆਪਾਂ ਹੋਰ ਕੋਈ ਚੀਜ਼ ਬਣਾਵਾਂਗੇ, ਤੁਹਾਨੂੰ ਫੇਰ ਵੀਡੀਓ ਸ਼ੇਅਰ ਕਰਾਂਗੇ। ਤੇ ਇੱਧਰ ਆਪਾਂ ਘਿਓ ਕੱਢ ਲਿਆ, ਤੁਸੀਂ ਦੇਖ ਸਕਦੇ ਹੋ। ਹਾਂਜੀ, ਆਪਾਂ ਇਸ ਤਰੀਕੇ ਨਾਲ ਬਹੁਤ ਜਲਦੀ ਤੇ ਛੇਤੀ ਛੇਤੀ ਆਪਾਂ ਦੇਸੀ ਘਿਓ ਘਰ ਵਿੱਚ ਬਣਾ ਸਕਦੇ ਹਾਂ। ਜੇ ਤੁਹਾਨੂੰ ਮੇਰੀ ਵੀਡੀਓ ਤੇ ਆਈਡੀਆ ਵਧੀਆ ਲੱਗਿਆ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ। ਮਿਲਦੇ ਆਪਾਂ ਕੱਲ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਵਿੱਚ। Bye bye.